ਉਹ ਬਲੂ ਜਿਹੜੇ ਪੈਕੇਟ ਆ, ਬੜਾ ਭਾਈ।
ਬ੍ਰਹਮਾ ਗੁਰੂ ਵਿਸ਼ਨੂੰ ਗੁਰੂ ਸਾਖਸ਼ਾਤ ਮਹੇਸ਼ਵਰਾ, ਤਸਮੈ ਸ੍ਰੀ ਗੁਰਵੇ ਨਮੋ ਨਮः।
ਕੋਈ ਬੜਾ।
ਦੈਵ ਕਿਰਪਾ ਮਹਾਸ਼ਕਤੀ ਕਿਰਪਾ ਮਹਾਸ਼ਕਤੀ ਬਾਬਾ ਜੀ।
ਗੁਰੂ ਬ੍ਰਹਮਾय ਗੁਰੂ ਵਿష్ਣੇ ਗੁਰੂ ਦੇਵੋ ਮਹੇਸ਼ਵਰਾ, ਗੁਰੂ ਸਾਖਸ਼ਾਤ ਪਰਬ੍ਰਹਮ ਤਸਮੈ ਸ਼੍ਰੀ ਗੁਰਵੇ ਨਮः। ਚਲੋ। ਓਮ ਬ੍ਰਾਹਮਣ ਦੇਵਤਾय ਗੋ ਬ੍ਰਾਹਮਣ ਹਿਤਾय ਚ ਜਗਦਿੱਤਿਆय ਕ੍ਰਿਸ਼ਨਾय ਗੋਵਿੰਦਾ ਮਾਧਵੇ ਨਮः। ਇਹ ਇਹ ਮੰਤਰ ਹੁੰਦਾ ਹੈ। ਓਮ ਬ੍ਰਾਹਮਣ ਦੇਵਤਾय ਗੋ ਬ੍ਰਾਹਮਣ ਹਿਤਾय ਚ ਜਗਦਿੱਤਿਆय ਕ੍ਰਿਸ਼ਨਾय ਗੋਵਿੰਦਾ ਮਾਧਵੇ ਨਮः।
ਹਾਂ ਸਭ ਤੋਂ ਪ੍ਰਚੰਡ ਬ੍ਰਾਹਮਣ ਆ ਗਏ।
ਓਮ ਬ੍ਰਾਹਮਣ ਦੇਵਤਾय ਗੋ ਬ੍ਰਾਹਮਣ ਹਿਤਾय ਚ ਜਗਦਿੱਤਿਆय ਕ੍ਰਿਸ਼ਨਾय ਗੋਵਿੰਦਾ ਮਾਧਵੇ ਨਮः। ਓਮ ਬ੍ਰਾਹਮਣ ਦੇਵਤਾय ਗੋ ਬ੍ਰਾਹਮਣ ਹਿਤਾय ਚ ਜਗਦਿੱਤਿਆय ਕ੍ਰਿਸ਼ਨਾय ਗੋਵਿੰਦਾ ਮਾਧਵੇ ਨਮः। ਓਮ ਬ੍ਰਾਹਮਣ ਦੇਵਤਾय ਗੋ ਬ੍ਰਾਹਮਣ ਹਿਤਾय।
ਗੁਰੂ ਬ੍ਰਹਮਾ ਗੁਰੂ ਵਿਸ਼ਨੂੰ ਗੁਰੂ ਸਾਖਸ਼ਾਤ ਮਹੇਸ਼ਵਰਾ, ਪਿੰਡਦਾਨਮ ਗੁਰੂਦੇਵਮ ਨਮः।
ਜੈਕਾਰਾ ਬਾਬਾ ਚਰਨ ਦਿਆਲ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਮਹਾਰਾਜ ਚੜ੍ਹਦੀਆਂ ਕਲਾ ਚ ਕਰਨ, ਤੁਹਾਨੂੰ ਸੰਪੂਰਨ।
ਤੋਂ ਭੇਟ ਕਰਨ, ਹਾਜ਼ਰੀਆਂ ਪ੍ਰਵਾਨ ਕਰਨ, ਸਾਧ ਸੰਗਤ ਦੀ ਕਿਰਪਾ ਕਰਨ, ਮਹਾਰਾਜ ਤੁਹਾਡੇ ਸਭ ਕਾਰਜ ਸੰਪੂਰਨ ਕਰਨ ਔਰ ਚੜ੍ਹਦੀਆਂ ਕਲਾ ਕਰਨ। ਜਿਹੜੀ ਤੁਸੀਂ ਅਰਦਾਸ ਬੇਨਤੀ ਕਰਾਈ ਹੈ, ਉਹ ਮਹਾਰਾਜ ਆਪਣੇ ਦਰ
ਵਾਹਿਗੁਰੂ ਵਾਹਿਗੁਰੂ।
ਬਿਲਕੁਲ ਮਹਾਰਾਜ ਤੁਹਾਡੇ ਤੁਹਾਡੇ ਮਿਹਰਾਂ ਕਰਨ।
ਲਓ ਸਾਧ ਸੰਗਤ ਜੀ,
ਸਤਿ ਸ਼੍ਰੀ ਅਕਾਲ।
ਧੰਨ ਧੰਨ ਬਾਬਾ ਚੰਦ ਦੇ ਦਰਬਾਰ ਦੇ ਉੱਤੇ ਤੋ ਬਾਬਾ ਜੀ ਨੇ ਅਰਦਾਸ ਕੀਤੀ ਹੈ, ਸਾਧ ਸੰਗਤ
ਹੋ ਜੀ।
ਉਹਨਾਂ ਨੂੰ ਪ੍ਰਸ਼ਾਦ ਵਰਤਾਉਣਾ।
ਬਾਬਾ ਚੰਨਣ ਦਿਆਲ ਆਵੇ ਮੌਜ ਤੇ ਕਰੋ ਨਿਹਾਲ, ਢਕਣਾ ਪਰਦੇ ਰੱਖਣਾ ਲਾਜ, ਨਾ ਕਰਨਾ ਮੈਨੂੰ ਕਿਸ ਦਾ ਮੁਹਤਾਜ। ਜਿਨ੍ਹਾਂ ਨੇ ਸਤਿਗੁਰੂ ਮਹਾਰਾਜ ਬਾਬਾ ਚੰਨਣ ਦਿਆਲ ਮਾਤਾ ਕੌੜੀ ਹੋਣਾਂ ਨੂੰ ਸਿਮਰਿਆ, ਮਾਲ ਭਰੇ ਭੰਡਾਰ, ਕਾਇਆ ਵਿਘਨ ਨਾ ਹੋਏ ਚੰਨਣ ਕੇ ਅਵਤਾਰ। ਵਿਆਸ ਜਿਉ ਵਾਲਮੀਕ ਜੋ ਪਾਇਓ ਮੋਕਸ਼ ਦਵਾਰ, ਦਰਗਾਵੇਂ ਕੇ ਦਰਵਾਜ਼ੇ ਤੇਰੀ ਤਾਰ। ਮਰਦਾਂਸ਼ ਪੰਜ ਲਾਗੇ ਭੋਗ, ਸ਼੍ਰੀ ਚੰਨਣ ਤਪਾ ਜੀ ਕਹਾਂ ਬਸੇ ਜਾਂ ਸ਼੍ਰੀ ਕ੍ਰਿਸ਼ਨ ਕੇ ਲੋਕ। ਮਾਤਾ ਕੋ ਸੁਰ ਨਰ ਸਿਮਰੇ, ਧਰਤੀ ਦੀਨ ਭਵਨ ਆਕਾਸ਼, ਬਿਹਾਰੀ ਦਾਸ ਸਿਮਰਿਏ ਸ਼੍ਰੀ ਸਤ ਮਾਤਾ ਕੌੜੀ। ਹਿੰਗਲਾਜ ਹਿੰਗਲਾਜ ਕੇ ਸੇਵਕ ਉੱਤਮ, ਹਰ ਜਸ ਕੀਨਿਓ ਰਾਸ, ਸ਼੍ਰੀ ਬ੍ਰਹਮ ਬਿਹਾਰੀ ਦਾਸ। ਤਪ ਕੀਨਿਓ ਜੋ ਪ੍ਰਹਲਾਦ, ਰਾਮ ਰਾਮ ਜੀ ਦਾਸ। ਸੇਵਕ ਆਵਣ ਈਸ਼ਰ ਤਦੰਗ, ਪਸ ਸੋ ਜਨ ਪਾਹਿਨੀ, ਭਗਤੀ ਸਦਾ ਸਤਸੰਗ। ਹੇ ਮੇਰੇ ਸਤਿਗੁਰੂ ਮਹਾਰਾਜ ਬਾਬਾ ਚੰਨਣ ਦਿਆਲ ਜੀ, ਹੇ ਮੇਰੀ ਮਹਾਮਾਈ ਮਾਤਾ ਕੌੜੀ ਜੀ, ਅੱਜ ਇਹ ਆਪ ਜੀ ਦਾ ਮੁਕੱਦਸ ਦਿਨ ਏ। ਅੱਜ ਸਮੁੱਚੇ ਨਗਰ ਨਿਵਾਸ ਨੇ, ਸੰਗਤਾਂ ਨੇ, ਸੇਵਕਾਂ ਨੇ ਸਤਿਗੁਰੂ ਮਹਾਰਾਜ ਆਪ ਜੀ ਦੇ ਦਰ ਘਰ ਦੇ ਵਿੱਚ ਸ਼ਰਧਾ ਦੇ ਨਾਲ, ਪ੍ਰੇਮ ਦੇ ਨਾਲ ਹਾਜ਼ਰੀਆਂ ਭਰੀਆਂ ਨੇ। ਸੇਵਕਾਂ ਨੇ ਅਰਦਾਸਾਂ ਬੇਨਤੀਆਂ ਕਰਵਾਈਆਂ ਨੇ। ਮੇਰੇ ਦੀਨ ਦਿਆਲ, ਅੱਜ ਇਹ ਆਪ ਦਾ ਬੜਾ ਵਡਭਾਗਾ ਦਿਨ ਆ ਕਿ ਅਸੀਂ ਸਮੁੱਚਾ ਪਰਿਵਾਰ ਇਕੱਠਾ ਹੋ ਕੇ ਆਪਣੇ ਗੁਰੂ ਮਹਾਰਾਜ ਦਾ ਜਿਹੜਾ ਇਹ ਦਿਨ ਆ, ਇਹ ਜਿਹੜਾ ਤਿਉਹਾਰ ਆ, ਮਹਾਰਾਜ ਦਾ ਬੜੀ ਸ਼ਰਧਾ ਪ੍ਰੇਮ ਦੇ ਨਾਲ ਮਨਾ ਰਹੇ ਆ। ਇਹ ਮਹਾਰਾਜ ਦੀ ਕਿਰਪਾ ਹੈ। ਔਰ ਮੈਂ ਸਤਿਗੁਰੂ ਮਹਾਰਾਜ ਬਾਬਾ ਚੰਨਣ ਦਿਆਲ ਜੀ ਦੇ ਅੱਗੇ ਇਹ ਪ੍ਰਾਰਥਨਾ ਕਰਦਾ ਹਾਂ, ਬੇਨਤੀ ਕਰਦਾ ਹਾਂ ਕਿ ਅੱਜ ਸਾਡੇ ਵੱਡੇ ਬਜ਼ੁਰਗ ਬਾਬਾ ਮਨਮੋਹਨ ਜੀ ਸਾਡੇ ਵਿੱਚ ਨਹੀਂ, ਉਹ ਜਿੱਥੇ ਵੀ ਨੇ ਮਹਾਰਾਜ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇ।
ਪੰਚ ਮੇਜਰ ਸਿੰਘ ਦੇ ਮਿਸਿਸ ਜੀ। ਇਹ ਬਾਬਾ ਜੀ ਚੰਨਣ ਤਪਾ, ਇਹਨਾਂ ਦੀ ਬਹੁਤ ਮੰਨਤਾ ਹੈ। ਸਾਰੇ ਸਾਡੇ ਪਿੰਡ ਦੇ ਜਠੇਰੇ ਆ। ਇੱਥੇ ਬਾਬਾ ਠਾਕਰ ਦਾਸ ਜੀ ਹੋਏ, ਬਾਬਾ ਮਨਮੋਹਨ ਜੀ, ਹੁਣ ਅੱਗੋਂ ਬਾਬਾ ਲਾਲੀ ਜੀ, ਸਾਰੇ ਤੇ ਰਮਨ, ਬਾਬਾ ਸ਼ਾਮਾ ਜੀ, ਸਾਰੇ, ਹਾਂਜੀ, ਸਾਰੇ ਬਾਬਾ ਜੀ ਦੀ ਫੈਮਿਲੀ ਸਾਰੀ।
ਬਾਬਾ ਰਮਨ ਜੀ ਔਰ ਬਾਬਾ ਸ਼ਾਮਾ ਜੀ, ਹਾਂਜੀ, ਸਾਰੇ।
ਇਹਨਾਂ ਨੂੰ ਸਾਰਾ ਪਿੰਡ ਜਿਹੜਾ ਪਿੰਡ ਦੇ ਜਠੇਰੇ ਆ, ਸਾਰੇ ਪਿੰਡ ਦੀ ਬਹੁਤ ਇੱਥੇ ਮਾਨਤਾ, ਸਾਰੇ ਇੱਥੇ ਆਉਂਦੇ ਬੜੀ ਸ਼ਰਧਾ ਨਾਲ ਦੀਵਾਲੀ ਮਨਾਉਂਦੇ ਆ।
ਅਸੀਂ ਸ਼ਰਧਾ ਨਾਲ ਦੀਵਾਲੀ ਮਨਾਉਂਦੇ, ਹਰ ਤਿਉਹਾਰ ਹੀ ਇੱਥੇ ਮਨਾਉਂਦੇ ਜੀ।
ਹਾਂਜੀ ਹਾਂਜੀ, ਸੰਗਰਾਂਦ, ਮੱਸਿਆ, ਦੀਵਾਲੀ ਸਭ ਮਨਾਉਂਦੇ ਆ।
ਔਰ ਇੱਥੇ ਕੱਲ੍ਹ ਸ਼ਾਇਦ ਕੋਈ ਮੇਲਾ ਵੀ ਲੱਗਦਾ ਹੈ।
ਹਾਂਜੀ, ਇੱਥੇ ਮੇਲਾ ਵੀ ਲੱਗਦਾ ਕੱਲ੍ਹ।
ਹਾਂਜੀ।
ਅੰਮ੍ਰਿਤਸਰ ਤੋਂ ਸਾਰੇ ਦੂਰੋਂ ਦੂਰੋਂ ਸ਼ਰਧਾਲੂ ਆਉਣਗੇ ਅੱਜ। ਉੱਥੋਂ ਢੋਲਕੀਆਂ ਛੈਣਿਆਂ ਨਾਲ ਬਾਬਾ ਜੀ ਹੋਣਾਂ ਨੂੰ ਲੈ ਕੇ ਆਉਂਦੇ ਉੱਥੋਂ, ਉਹਨਾਂ ਦੇ ਘਰ ਤੋਂ, ਉਹਨਾਂ ਦੇ ਸਾਰਾ ਨਗਰ ਆਉਂਦਾ ਹੈ।
ਹਾਂਜੀ।
ਨਾਲ ਨਗਰ ਜੋੜ ਕੇ ਢੋਲਕੀਆਂ 'ਚ ਛੈਣੇ ਵਜਾ ਕੇ ਫਿਰ ਅਸੀਂ ਇੱਥੇ ਆਣ ਕੇ ਫਿਰ ਦੀਵੇ ਜਗਾਉਂਦੇ ਜੋ ਹਰ ਵਾਰੀ ਜੋ ਵੀ ਇੱਛਾ ਸਾਡੀ ਹੁੰਦੀ ਬਾਬਾ ਜੀ ਜ਼ਰੂਰੀ ਪੂਰੀ ਹੁੰਦੀ ਹੈ ਜੀ।
ਤੇ ਬਾਬਾ ਜੀ ਦੀ ਬਹੁਤ, ਹਾਂਜੀ, ਬਾਬਾ ਜੀ ਬਹੁਤ, ਹਾਂ, ਬਹੁਤ ਮਾਨਤਾ ਹੈ। ਹਾਂਜੀ, ਹਾਂਜੀ, ਵਾਹਿਗੁਰੂ ਜੀ।
ਇੰਝ ਹੀ ਸਾਡੇ ਨਾਲ ਬਣੇ ਰਹਿਣ, ਇਹ ਸਾਡੇ ਕੋਲ ਸੇਵਾ ਲੈਂਦੇ ਰਹਿਣ ਤੇ ਅਸੀਂ ਸੇਵਾ ਦਿੰਦੇ ਰਹੀਏ। ਜੈ ਮਾਤਾ ਦੀ।
ਜੈ ਮਾਤਾ ਕੁੜੀ ਚੰਨਣ ਦਿਆਲ ਤੇਰੀ।
ਜੈ।
ਇਹ ਸਤਿਗੁਰੂ ਮਹਾਰਾਜ ਬਾਬਾ ਚੰਨਣ ਦਿਆਲ ਜੀ ਦਾ ਬੜਾ ਪੁਰਾਤਨ, ਪਾਵਨ ਤੇ ਪਵਿੱਤਰ ਦਰਬਾਰ ਹੈ। ਇਹ ਕਰੀਬ ਨੌ ਸੌ ਸਾਲ ਪੁਰਾਣਾ ਅਸਥਾਨ ਆ ਮਹਾਰਾਜ ਦਾ ਔਰ ਇੱਥੇ ਗੁਰੂ ਮਹਾਰਾਜ ਨੇ ਲੰਬਾ ਸਮਾਂ ਉਸ ਅਕਾਲ ਪੁਰਖ ਮੇਰੇ ਸ਼੍ਰੀ ਹਰੀ ਮੇਰੇ ਰਾਮ ਜੀ ਦੀ ਭਗਤੀ ਕੀਤੀ ਹੈ ਔਰ ਉਹਦੇ ਪ੍ਰਤਾਪ ਵਜੋਂ ਸਾਡੇ ਇਸ ਨਗਰ ਦੀ ਧਰਤੀ ਨੂੰ ਵਸਾਇਆ ਔਰ ਇੱਥੇ ਪੂਰੇ ਭਾਰਤ ਵਰਸ਼ ਦੇ ਵਿੱਚੋਂ ਜਿਹੜੀਆਂ ਸੰਗਤਾਂ ਨੇ ਜੀ ਉਹ ਨਤਮਸਤਕ ਹੁੰਦੀਆਂ ਨੇ, ਜਿਨ੍ਹਾਂ ਦੇ ਵਿੱਚ ਕੁੰਦਰਾ ਬਰਾਦਰੀ, ਸਚਦੇਵਾ ਬਰਾਦਰੀ, ਸਾਡੀਆਂ ਝਿੰਗੜਾਂ ਦੀਆਂ ਪੰਜ ਜਾਤੀਏ ਬ੍ਰਾਹਮਣ, ਜਿਨ੍ਹਾਂ ਦੇ ਝਿੰਗਣ, ਜੇਤਲੀ, ਤ੍ਰਿਖੇ, ਮੋਹਲੇ, ਕੁਮਰੀਏ ਆਉਂਦੇ ਆ ਜੀ। ਇਸ ਤੋਂ ਇਲਾਵਾ ਕਪੂਰ, ਟੰਡਨ, ਵਿਨਾਇਕ, ਲਕੇਸ਼ਵਰ, ਮਲਿਕ, ਵੋਰੇ, ਕੱਕੜ ਔਰ ਸਾਡੇ ਨਗਰ ਦੀ ਜਿਹੜੀ ਜੱਟ ਸਿੱਖ ਬਰਾਦਰੀ ਹੈ ਜੀ ਉਹ ਆਉਂਦੀ ਹੈ। ਮਹਾਰਾਜ ਦੀ ਬੜੀ ਕਿਰਪਾ ਹੈ। ਅੱਜ ਇਹਨਾਂ ਦਾ ਜਿਹੜਾ ਦਿਵਾਲੀ ਦਾ ਅੱਜ ਮੁਕੱਦਸ ਦਿਹਾੜਾ ਹੈ, ਇਸ ਦਿਨ ਜਿਹੜੀਆਂ ਸੰਗਤਾਂ ਹਾਜ਼ਰੀਆਂ ਭਰਦੀਆਂ ਜੀ ਉਹਨਾਂ ਦੀਆਂ ਮਨੋਕਾਮਨਾ ਮਹਾਰਾਜ ਪੂਰੀਆਂ ਕਰਦੇ ਨੇ। ਔਰ ਸਾਡੇ ਇਸ ਦਰਬਾਰ ਦੀ ਖਾਸੀਅਤ ਹੈ ਜੀ ਕਿ ਇੱਥੇ ਸਾਡਾ ਜਿਹੜਾ ਸਰੋਵਰ ਆ ਉਹਦੇ 'ਚ ਅਗਰ ਕੋਈ ਇਸ਼ਨਾਨ ਕਰਦਾ ਹੈ, ਉਹਨੂੰ ਕੋਈ ਚਮੜੀ ਦੀ ਕਿਸੇ ਕਿਸਮ ਦੀ ਕੋਈ ਐਲਰਜੀ ਹੋਵੇ ਤੇ ਮਹਾਰਾਜ ਦੀ ਕਿਰਪਾ ਦੇ ਨਾਲ ਉਹ ਵੀ ਠੀਕ ਹੁੰਦੀ ਹੈ।
ਮੈਂ ਰਾਜਿੰਦਰ ਕੁੰਦਰਾ ਮੇਰਾ ਨਾਮ ਹੈ ਜੀ ਤੇ ਮੈਂ ਜਲੰਧਰ ਤੋਂ ਆਉਂਦਾ ਹੈਗਾ ਇੱਥੇ ਹਰ ਦੀਵਾਲੀ ਤੋਂ ਅਗਲੇ ਦਿਨ ਮੱਥਾ ਟੇਕਣ, ਕਿਉਂਕਿ ਇਹ ਤਕਰੀਬਨ ਮੈਨੂੰ ਪੱਚੀ ਕੁ ਸਾਲ ਹੋ ਗਏ ਇੱਧਰ ਆਉਂਦੇ ਹੋਏ। ਹਰ ਦੀਵਾਲੀ ਤੋਂ ਅਗਲੇ ਦਿਨ ਮੈਂ ਆਉਣਾ ਹੀ ਆਉਣਾ ਮੱਥਾ ਟੇਕਣ, ਕਿਉਂਕਿ ਇੱਥੇ ਸਾਡੇ ਕੁਲ ਗੁਰੂ ਸਮਾਏ ਹੋਏ ਆ। ਇੱਧਰ ਕੁਲ ਗੁਰੂਆਂ ਦਾ ਘਰ ਹੈਗਾ, ਆ ਕੇ ਮਨ ਨੂੰ ਸ਼ਾਂਤੀ ਮਿਲਦੀ ਹੈ, ਅੱਛਾ ਲੱਗਦਾ। ਸੋ ਬਾਕੀ ਇੱਕ ਟਾਈਮ ਜਦੋਂ ਸਾਨੂੰ ਇਹਦਾ ਪਤਾ ਨਹੀਂ ਸੀਗਾ, ਕੋਈ ਆਉਂਦਾ ਨਹੀਂ ਸੀ ਇੱਥੇ, ਤੇ ਸਾਡੇ ਸੁਪਨੇ 'ਚ ਆਏ ਸੀਗੇ। ਇਹ ਜਗ੍ਹਾ ਸੁਪਨੇ 'ਚ ਆਈ ਸੀ, ਲੱਭਦੀ ਨਹੀਂ ਸੀਗੀ। ਬਾਈ ਬਾਬਾ ਜੀ ਆਏ ਸਾਡੇ ਕੋਲ, ਇਹਨਾਂ ਨੇ ਦੱਸਿਆ ਇੱਥੇ ਆਓ। ਜਦੋਂ ਇੱਥੇ ਆ ਕੇ ਦੇਖਿਆ ਤੇ ਉਹੀ ਚੀਜ਼ ਜਿਹੜੀ ਅਸੀਂ ਸਾਡੇ ਸੁਪਨੇ 'ਚ ਆਈ ਸੀ, ਦਰਸ਼ਨ ਹੋ ਗਏ। ਉਹ ਦਿਨ ਗਿਆ ਤੇ ਅੱਜ ਦਾ ਦਿਨ ਆਇਆ ਜੀ। ਅਸੀਂ ਮੱਥਾ ਟੇਕਣ ਆਉਂਦੇ ਆਣਾ ਆਂਦੇ ਆਂਦੇ ਆਂਦੇ।
ਉਹ ਦਿਨ ਗਿਆ, ਤੁਸੀਂ ਹਰ ਸਾਲ ਇੱਥੇ ਮੱਥਾ ਟੇਕਣ ਲਈ ਜ਼ਰੂਰ ਆਉਂਦੇ ਹੋ।
ਕੋਸ਼ਿਸ਼ ਹੁੰਦੀ ਹੈ ਬੇਟੇ ਆਉਣ ਨਾਲ, ਘਰ ਦੇ ਪਰਿਵਾਰ ਦੇ ਲੋਕ ਆਉਣ, ਪਰ ਕੋਈ ਨਾ ਵੀ ਆਏ ਤੇ ਮੈਂ ਤੇ ਆਉਣਾ ਹੀ ਆਉਣਾ ਜੀ।
ਤੁਸੀਂ ਜਲੰਧਰੋਂ ਕਿਹੜੀ ਜਗ੍ਹਾ ਤੋਂ ਆਉਂਦੇ ਹੋ ਜੀ?
ਮੈਂ ਲਾਜਪਤ ਨਗਰ ਤੋਂ ਆਉਂਦਾ ਜੀ।
ਧੰਨਵਾਦ ਜੀ।
ਕੁੜੀ ਚੰਨਣ ਦਿਆਲ ਤੇਰੀ ਸਦਾ ਹੀ ਜੈ ਹੋ, ਰੱਖਣੇ ਪਰਦੇ ਢੱਕਣੀ ਲਾਜ ਤੇਰੀ ਸਦਾ ਹੀ ਜੈ ਹੋ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਤੇ ਕੱਲ ਦੋ ਦਿਨ ਕੱਕੜ ਧਾਮ ਦੇ ਵਿੱਚ ਗੁਰੂ ਸਤਿਗੁਰੂ ਭਗਵਾਨ ਬਾਬਾ ਚੰਨਣ ਤਪਾ ਜੀ ਦਾ ਮੇਲਾ ਮਨਾਇਆ ਜਾ ਰਿਹਾ। ਮੈਂ ਸਮਸਤ ਸਾਧ ਸੰਗਤ ਨੂੰ ਬੇਨਤੀ ਕਰਦਾ ਕਿ ਕੱਲ ਆ ਕੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਮਾਣੋ ਔਰ ਮੇਲੇ 'ਚ ਆ ਕੇ ਮਹਾਰਾਜ ਦਾ ਆਸ਼ੀਰਵਾਦ ਲਓ। ਜੈ ਮਾਤਾ ਕੁੜੀ ਚੰਨਣ ਦਿਆਲ ਤੇਰੀ ਸਦਾ ਹੀ ਜੈ।
ਅ, ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸਾਡਾ ਕੋਈ ਸਾਢੇ ਕੁ ਛੇ ਸੌ ਸਾਢੇ ਛੇ ਸੌ ਸਾਲ ਪੁਰਾਣਾ ਭੰਡਾਰਾ ਹੈ ਪ੍ਰਾਚੀਨ, ਔਰ ਗੁਰੂ ਮਹਾਰਾਜ ਬਾਬਾ ਚੰਨਣ ਦਿਆਲ ਜੀ ਦੀ ਕਿਰਪਾ ਦੇ ਨਾਲ, ਉਹਨਾਂ ਦੇ ਆਸ਼ੀਰਵਾਦ ਸਦਕਾ ਸਾਡੇ ਪਹਿਲੇ ਜਿਹੜੇ ਫਸਟ ਬਜ਼ੁਰਗ ਬਾਬਾ ਬਿਹਾਰੀ ਜੀ ਤੇ ਮੂਲਦਾਸ ਜੀ ਵੱਲੋਂ ਇਹ ਜਿਹੜਾ ਭੰਡਾਰਾ ਸੀ ਜੀ, ਇਹਦਾ ਆਰੰਭ ਕੀਤਾ ਗਿਆ ਸੀ। ਇਹ ਜਿਹੜੇ ਮੱਟ ਨੇ ਜੀ, ਇਹਨਾਂ ਦੇ ਵਿੱਚ ਕਾਂਜੀ ਤੇ ਭੱਲੇ ਤੇ ਗੁਰੂ ਮਹਾਰਾਜ ਦੇ ਆਸ਼ੀਰਵਾਦ ਦੇ ਨਾਲ ਇਹ ਪ੍ਰਸ਼ਾਦ ਪੈਂਦਾ ਹੈ। ਔਰ ਇਹ ਕਾਂਜੀ ਭੱਲੇ ਜਿਹੜੇ ਤਿਆਰ ਹੁੰਦੇ ਨੇ, ਅੱਜ ਸ਼ਾਮ ਦੀ ਅਰਦਾਸ ਤੋਂ ਬਾਅਦ ਇਹ ਸੰਗਤ ਦੇ ਵਿੱਚ ਵਰਤਾਏ ਜਾਂਦੇ ਆ। ਔਰ ਪੂਰੇ ਭਾਰਤ ਵਰਸ਼ ਦੇ ਵਿੱਚ ਇਹ ਇੱਕ ਅਲੌਕਿਕ ਇੱਕ ਅਲੌਕਿਕ ਮੰਦਿਰ ਆ ਜੀ, ਜਿੱਥੇ ਇਹ ਪ੍ਰਸ਼ਾਦ ਜਿਹੜਾ ਜੀ ਇਹ ਹਰ ਸਾਲ ਵੰਡਿਆ ਜਾਂਦਾ ਹੈ।
ਚਲੋ ਹਾਂ,
ਬਾਕੀ ਕਿਸੇ ਭਾਰਤ ਵਰਸ਼ ਦੇ ਵਿੱਚ ਕਿਸੇ ਮੰਦਿਰ ਦੇ ਵਿੱਚ ਕਾਂਜੀ ਭੱਲੇ ਜਿਹੜੇ ਨੇ ਉਹਨਾਂ ਦਾ ਪ੍ਰਸ਼ਾਦ ਨਹੀਂ ਬਣਦਾ, ਔਰ ਆਪਣੇ ਆਪ ਹੀ ਇਹ ਇਕੱਠੇ ਹੁੰਦੇ ਨੇ।
ਆਪੇ ਹੀ ਖੱਟੇ ਹੁੰਦੇ
ਇਸ ਤੋਂ ਇਲਾਵਾ ਜੀ ਅਸੀਂ ਆਪਣੇ ਵੱਡਿਆਂ ਦਾ, ਵਡੇਰਿਆਂ ਦਾ, ਜਿਹੜੇ ਪਿੱਤਰ ਨੇ ਸਾਡੇ ਗੁਰੂ ਮਹਾਰਾਜ ਬਾਬਾ ਚੰਨਣ ਦਿਆਲ ਜੀ ਨੇ, ਉਹਨਾਂ ਦਾ ਅਸੀਂ ਸਰਾਧ ਕਰਦੇ ਹਾਂ ਜੀ। ਇਹ ਸਰਾਧ ਦੇ ਸੰਬੰਧ ਦੇ ਵਿੱਚ ਸਾਡਾ ਇਹ ਸਾਰਾ ਜਿਹੜਾ ਲੰਗਰ ਹੈ ਜੀ, ਇਹ ਤਿਆਰ ਹੁੰਦਾ ਹੈ। ਮਾਂਹ ਦੀ ਸਾਬਤ ਮਾਂਹ ਦੀ ਦਾਲ ਬਣਦੀ ਹੈ ਜੀ ਬਿਨਾਂ ਤੜਕੇ ਤੋਂ, ਔਰ ਗੁੜ ਦੀ ਖੀਰ, ਚਿੱਟੇ ਦੁੱਧ ਦੀ ਖੀਰ, ਆਲੂ ਤੇ ਪੂੜੀਆਂ ਤੇ ਲੋਹ ਦੇ ਪ੍ਰਸ਼ਾਦੇ। ਇਹ ਇਹਨਾਂ ਦਾ ਸਾਰਿਆਂ ਦਾ ਪਿ- ਪਿੰਡ ਭਰ ਕੇ ਭਗਵਾਨ ਵਿਸ਼ਨੂੰ ਦੀ, ਗਰੁੜ ਦੀ ਪੂਜਾ ਕਰਕੇ ਜੀ ਫਿਰ ਅਸੀਂ ਇਹ ਜਿਹੜਾ ਭੰਡਾਰਾ ਹੈ ਜੀ, ਇਹਦਾ ਸ਼ੁਭ ਆਰੰਭ ਕਰਦੇ ਹਾਂ। ਔਰ ਇਹ ਸਾਡੀ ਪੁਰਾਤਨ ਜਿਹੜੀ ਵਿਧੀ ਵਿਧਾਨ ਦੇ ਨਾਲ ਜਿਹੜੀ ਇਹ ਸਾਡੀ ਚਲੀ ਜਾ ਰਹੀ ਹੈ ਪਰੰਪਰਾਗਤ। ਸਾਡੇ ਨਾਲ ਜੀ ਕੁੰਦਰਾ ਬਰਾਦਰੀ, ਸਚਦੇਵਾ ਬਰਾਦਰੀ ਔਰ ਉਹਨਾਂ ਦੇ ਨਾਲ ਨਾਲ ਇਹ ਸਾਡਾ ਪ੍ਰਸ਼ਾਦ ਹੈ ਜੀ, ਜਿਹੜਾ ਕਾਂਜੀ ਭੱਲਿਆਂ ਦੇ ਰੂਪ ਦੇ ਵਿੱਚ ਤਿਆਰ ਹੁੰਦਾ ਹੈ ਜੀ।
ਮੱਟ।
ਇੱਥੇ ਸਾਡੇ ਜੀ ਕੁੰਦਰਾ, ਸਚਦੇਵਾ ਤੇ ਸਾਡੇ ਝਿੰਗੜਾਂ ਦੀਆਂ ਪੰਜ ਜਾਤੀਆਂ, ਇਹਨਾਂ ਤੋਂ ਇਲਾਵਾ ਜੀ ਬਾਕੀ ਸਾਡੇ ਮਲਿਕ, ਵੋਹਰੇ, ਟੰਡਨ, ਵਿਨਾਇਕ, ਖੰਨੇ, ਕਪੂਰ ਔਰ ਲੰਕੇਸ਼ਵਰ, ਠੀਕ ਹੈ ਜੀ, ਧਰਨੀ, ਤੇ ਇਹਨਾਂ ਤੋਂ ਇਲਾਵਾ ਜਿਹੜੀ ਬਾਕੀ ਸਾਡੇ ਪਿੰਡ ਦੀ ਜਿਹੜੀ ਜੱਟ ਸਿੱਖ ਗਿੱਲ ਬਰਾਦਰੀ ਹੈ ਜੀ, ਉਹ ਸਾਰੇ ਇੱਥੇ ਆ ਕੇ ਅੱਜ ਦੇ ਦਿਨ ਨਤਮਸਤਕ ਹੁੰਦੇ ਨੇ ਔਰ ਬੜਾ ਇਤਿਹਾਸ ਹੈ। ਮਹਾਰਾਜ ਸਾਡੇ ਸਭ ਤੇ ਕਿਰਪਾ ਕਰਨ।
ਬੋਲ ਮਾਤਾ ਕੁੜੀ ਚੰਨਣ ਦਿਆਲ ਤੇਰੀ ਸਦਾ ਹੀ ਜੈ।